ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਟਰਾਲੀਆਂ ਲੈ ਕੇ ਆਏ ਜੀ, ਜੈਕ ਵਾਲੀਆਂ, ਬਿਲਕੁਲ ਸਾਫ਼ ਕੰਡੀਸ਼ਨ ਦੀਆਂ ਤੇ ਰੇਟ ਵੀ ਬਹੁਤ ਘੱਟ ਹੈ ਜੀ, 75,000 ਇੱਕ ਟਰਾਲੀ ਦਾ ਰੇਟ ਹੈ ਜੈਕ ਵਾਲੀ ਦਾ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿੰਨੇ ਆ ਜੀ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਕਰ ਲਓ ਸਬਸਕ੍ਰਾਈਬ, ਤੇ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ YouTube channel ਤੇ ਲਗਾਉਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ, ਸੰਦ ਦੀਆਂ 4 ਤੋਂ 5 ਫੋਟੋਆਂ ਭੇਜ ਦਿਆ ਕਰੋ, ਤੁਹਾਡੀ ਐਡ ਲੱਗ ਜੂਗੀ। ਬਾਕੀ ਹੁਣ ਜਿਹੜੀ ਤੁਸੀਂ ਟਰਾਲੀ ਦੇਖ ਸਕਦੇ ਹੋ ਜੀ, 11 6 ਦੀ ਹੈ ਜੀ, 6 ਮਹੀਨੇ ਪੁਰਾਣੀ ਟਰਾਲੀ ਆ, ਨਵੀਂ ਬਣੀ ਟਰਾਲੀ ਹੈ ਜੀ। ਤੇ 10 ਗੇਜ ਦਾ ਇੱਕੋ ਫਰਸਾ ਬਿਨਾਂ ਜੋੜ ਤੋਂ, 12 ਗੇਜ ਦੀਆਂ ਸਾਈਡਾਂ ਲੱਗੀਆਂ ਵੀਆਂ, 4 ਇੰਚੀ ਸਹੀ 4 ਇੰਚੀ ਹਿੱਸਾ ਲੱਗਿਆ ਜੀ, 58 ਇੰਚ ਚੌੜਾ। ਬਾਕੀ ਰਿਮ ਕੜੇ ਵਾਲੇ ਆ ਜੀ, ਬੇਦਾਗ ਕੜੇ ਆ, ਟਰੱਕ ਵਾਲੇ ਰੀਜਨਲ ਰਿਮ ਆ ਜੀ। ਬਾਕੀ ਫਰਸ਼ ਦੇਖ ਸਕਦੇ ਹੋ, 10 ਗੇਜ ਪੂਰਾ ਨਿਕਲੂਗਾ, ਰੰਗ ਵਗੈਰਾ 2K ਦਾ ਹੋਇਆ, ਬਹੁਤ ਚੰਗਾ ਰੰਗ ਹੋਇਆ। 2.5 ਫੁੱਟ ਉੱਤੇ ਵਿੱਡ ਲੱਗਿਆ ਹੋਇਆ, ਸਟੀਲੀ ਜਾਲੀ ਵਾਲਾ, ਚਾਰ ਚਫੇਰੇ ਵਿੱਡ ਲੱਗਿਆ, ਸਟੀਲੀ ਜਿਸਤੀ ਜਾਲੀ ਵਾਲਾ। ਡਾਲਾ ਖੁੱਲਦਾ ਜੀ ਸਾਈਡ ਤੇ, ਇੱਕ ਸਾਈਡ ਤੇ ਡਾਲਾ ਖੁੱਲਦਾ। ਬਾਕੀ ਟਾਇਰ ਹੈਗੇ ਜੀ 1020 ਦੇ, MRF company ਦੇ ਟਾਇਰ 1020 ਦੇ, ਬੇਦਾਗ ਟਾਇਰ ਨੇ। ਬਹੁਤ ਚੰਗੀ ਟਰਾਲੀ ਹੈ ਜੀ, ਮੁਕਤਸਰ ਏਰੀਏ ਦੇ ਵਿੱਚ ਖੜ੍ਹੀ ਆ। ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ, 9478886538। ਰੇਟ ਹੈਗਾ ਜੀ 1,26,000 ਰੁਪਈਆ, ਬਾਕੀ ਮਾਣ ਤਾਣ ਹੋ ਜੂ ਮੌਕੇ ਤੇ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਤੇ ਬਾਕੀ ਅਗਲੀ ਟਰਾਲੀ ਹੁਣ ਤੁਸੀਂ ਦੇਖਦੇ ਹੋ ਜਿਹੜੀ, ਇਹ ਵੀ 11 6 ਹੈ ਜੀ, ਚੈਨਰਾਂ ਤੇ ਬਣੀ ਆ, 8 ਦੀ ਚਾਸੀ ਹੈ ਜੀ। ਇਹ ਟਰਾਲੀ ਪੁਰਾਣੀ ਹੈ ਜੀ, ਕਾਫੀ ਪੁਰਾਣੀ ਟਰਾਲੀ ਆ, ਪਰ ਵਧੀਆ ਕੰਮ ਦਿੰਦੀ ਟਰਾਲੀ ਹੈ ਜੀ। ਰੰਗ ਦੁਬਾਰਾ ਵੀਰ ਨੇ ਕੀਤਾ ਹੋਇਆ, ਸਾਫ਼ ਟਰਾਲੀ ਹੈ, 11 6 ਦੀ ਹੈ। 2.5 ਫੁੱਟਾ ਉੱਪਰ ਵਿੱਡ ਲੱਗਿਆ, ਪੱਤੀਆਂ ਵਾਲਾ ਵਿੱਡ ਵੀ ਚੰਗਾ ਲੱਗਿਆ, ਟਾਇਰਾਂ ਵਗੈਰਾ ਦੀ ਕੰਡੀਸ਼ਨ ਵੀ ਚੰਗੀ ਹੈ ਜੀ। ਗਾਡਰ ਗੁਡਰ ਬੇਦਾਗ, ਚੈਨਰ ਬੇਦਾਗ ਨੇ ਤੇ ਚੌਰਸ ਹਿੱਸਾ ਲੱਗਿਆ ਹੋਇਆ। ਬਾਕੀ ਟਰਾਲੀ ਦਾ ਰੇਟ ਬਹੁਤ ਘੱਟ ਹੈ ਜੀ, ਮਾਲਕ ਵੀਰਾਂ ਦੁਆਰਾ ਡਿਮਾਂਡ ਹੈਗੀ ਜੀ 75,000 ਦੀ। 11 6 ਦੀ ਟਰਾਲੀ ਹੈ ਜੀ, 75,000 'ਚ। ਜਿੰਨੇ ਵੀਰਾਂ ਨੇ ਘੱਟ ਪੈਸੇ ਲਾਉਣੇ ਆ, ਕੰਮ ਚਲਾਉਣਾ, ਜੈਕ ਵਾਲੀ ਚਾਹੀਦੀ ਆ, ਤਾਂ ਇਹ ਟਰਾਲੀ ਵੀਰ ਲੈ ਸਕਦੇ ਆ 75,000 ਦੇ ਵਿੱਚ। ਬਾਕੀ ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਬਾਕੀ ਇਹਨਾਂ ਵੀਰਾਂ ਕੋਲੇ ਹੋਰ ਵੀ ਟਰਾਲੀਆਂ ਹੁੰਦੀਆਂ, ਚੰਗੀਆਂ ਵੀ ਨਵੀਆਂ ਵੀ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਹੋਰ ਸੰਦਾਂ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਇਹ ਟਰਾਲੀ ਖਰੀਦਣ ਵਾਸਤੇ ਮਾਲਕ ਵੀਰ ਦਾ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਨੋਟ ਕਰ ਸਕਦੇ ਹੋ ਜੀ, 9785858820। ਮੁਕਤਸਰ ਏਰੀਏ ਦੇ ਵਿੱਚ ਖੜ੍ਹੀ ਆ, ਪਿੰਡ ਭੁੱਟੀ ਵਾਲੇ ਜੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਟਰਾਲੀ ਦੀਆਂ ਸਾਰੀਆਂ ਫੋਟੋਆਂ ਤੁਹਾਨੂੰ ਭੇਜਤੀਆਂ। ਬਾਕੀ ਜਾਣਕਾਰੀ ਹੋਰ ਲੈਣੀ ਹੋਈ ਤਾਂ ਮਾਲਕ ਵੀਰ ਨਾਲ ਮੋਬਾਇਲ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਹੋਰ ਫੋਟੋਆਂ ਮੰਗਾ ਸਕਦੇ ਹੋ। ਬਾਕੀ ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।